ਕੋਈ ਨਾ ਸੇਵਾ ਕੰਧਾ ਮੋਕਤ ਤਾਂ ਮਾਨ ਬਖਸ਼ਿਆ ਸਵਾਦੇ ਸਿਹਤ ਤੇ ਸਰਪੰਚਾ ਤਾਂ ਸਿੱਧਿਆ ਸੋ ਕੀ ਕਹਿਣਾ ਚਾਹੋਗੇ ਕਿਵੇਂ ਦੇਦੇ ਹੋ ਮੈਂ ਪਿੰਡ ਗੰਗੇ ਤੋਂ ਗਰਮੀਤ ਕੌਰ ਸਰਪੰਚ ਪਿੰਡ ਦੇ ਲੋਕਾਂ ਨੇ ਮੈਨੂੰ ਬਹੁਤ ਮਾਨ ਬਖਸ਼ਿਆ ਪਿੰਡ ਦੇ ਸਾਰੇ ਕੰਮ ਮਧੂਰੇ ਪਏ ਹੋਏ ਹਨ ਜੀ ਹਰਮਨ ਸਾਹਿਬ ਕਿਹੜੇ ਕਿਹੜੇ ਕੰਮ ਹੋਣ ਹੋਣ ਵਾਲੇ ਸਾਡੇ ਪਿੰਡ ਸਾਡੇ ਪਿੰਡ ਦੇ ਸਾਰੇ ਕੰਮ ਤੇ ਬਹੁਤ ਜ਼ਿਆਦਾ ਹੋਣ ਵਾਲੇ ਨੇ ਸੰਸਾਰ ਘਰ ਵੀ ਬਣਨ ਵਾਲਾ ਹੋਰ ਸੱਪੜ ਹੋਰ ਗਲੀਆਂ ਨਾਲੀਆਂ ਹੋਰ ਜਿਮ ਔਰ ਬੱਚਿਆਂ ਦੇ ਗਰਾਊਂਡ ਪਾਰਕ ਕੁਝ ਵੀ ਨਹੀਂ ਹੈ ਜਿੱਥੇ ਬੀਬੀਆਂ ਪਹਿਣਾ ਜਾ ਕੇ ਵਿਆਹ ਸਕਣ ਇਹ ਤੁਹਾਨੂੰ ਕੀ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਬਿਲਕੁਲ ਵਿਕਾਸ ਜਿਹੜਾ ਵਾ ਉਹ ਧੂਰਾ ਵਾ ਮਤਲਬ ਕੰਮ ਹੋਇਆ ਨਹੀਂਗਾ ਬਿਲਕੁਲ ਪਿੰਡ ਦੇ ਵਿੱਚ ਪਿੰਡ ਵਿੱਚ ਕੋਈ ਕੰਮ ਨਹੀਂ ਹੋਇਆ ਸਭ ਉਹ ਧੂਰਾ ਹੀ ਹੈ ਸਰ ਇਹ ਜੁਮੇ ਤੁਹਾਡੇ ਜੱਥੇ ਵੱਡੀਆਂ ਬਈ ਹਾਂਜੀ ਹਾਂਜੀ ਹਾਂ ਕਿਵੇਂ ਬਣਾਉਣ ਦੀ ਕੋਸ਼ਿਸ਼ ਕਰੋਗੇ ਫਿਰ ਇਹਨੇ ਕੰਮ ਕੋਸ਼ਿਸ਼ ਕਰਾਂਗੇ ਪੰਜ ਸਾਲ ਵਿੱਚ ਕੋਸ਼ਿਸ਼ ਕਰਾਂਗੇ ਵੀ ਜੇ ਹੋ ਸਕੇ ਤਾਂ ਸਭ ਕੁਝ ਕਰਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਪਿੰਡ ਗੰਜਾ ਮਾਜੀ ਸਿੰਘ ਸੁਦਾਸੀ ਸਿੰਘ ਮੇਰੇ ਘਰ ਦੇ ਗੁਰਮੀਤ ਕੌਰ ਸਰਪੰਚ ਜਣੇਗੇ ਅਸੀਂ ਪਿੰਡ ਦੇ ਪਿੰਡ ਵਾਲਿਆਂ ਨੇ ਬਹੁਤ ਉਹ ਸਹਾਇਤਾ ਦਿੱਤੀ ਆ ਬੰਦੋ ਪਿਛਲੀ ਪੰਚਾਇਤ ਉਹ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਜੋ ਤੁਹਾਡੀ ਗਾਈ ਜੂਰੇ ਕਰਵਾਏ ਜਿਹੜੀ ਪਿਛਲੀ ਪੰਚਾਇਤ ਹੀ ਉਹਦੇ ਵਿੱਚ ਜੋ ਵਿਕਾਸ ਹੋਇਆ 4% ਵੀ ਨਹੀਂ ਹੋਇਆ ਸਾਡੇ ਪਿੰਡ ਦਾ ਔਕਾਫ ਉਹਦੇ ਵਿੱਚ ਪਚਾਇਤ ਦੀ ਪ੍ਰਬੰਧਕ ਲੱਗਾ ਪ੍ਰਬੰਧਕ ਜੋ ਕਿ ਅਧੂਰੇ ਕੰਮ ਸਪੜਾ ਢਾ ਪਾਰਕ ਬਾਹਰ ਵਾਲੀਆਂ ਫਿਰਨੀਆਂ ਉਹ ਇਦਾਂ ਹੀ ਅਧੂਰੀਆਂ ਪਈਆਂ ਨਾ ਬਰਾਸ ਦੀ ਕਾਹਦੀ ਸਮੱਸਿਆ ਕਬੀ ਪੈਣਾ ਹੀ ਹੁੰਦੀ ਹੈ ਜਿਹੜੇ ਜੋਗ ਲੋਕ ਹੁੰਦੇ ਹੁੰਦੇ ਦਸਤਕਾਰ ਨਹੀਂ ਬਣੇ ਹੁੰਦੇ ਸੋ ਨਜਾਇਜ਼ ਰਸਨਦਾਰ ਬਣੇ ਹੁੰਦੇ ਬ੍ਰੀਤੀ ਦਾ ਰਸਨ ਨਹੀਂ ਪਹੁੰਚਦਾ ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਇਦਾਂ ਦੀ ਸਮੱਸਿਆ ਹੈ ਨਹੀਂ ਸਰ ਉਹ ਤੇ ਰਾਸਨ ਸਾਡੇ ਪਹਿਲੇ ਵੀ ਬਹੁਤ ਵਧੀਆ ਬਣ ਚੁੱਕੇ ਆ ਰਾਸਨ ਦੀ ਕੋਈ ਕੋਈ ਨਹੀਂ ਹੈ ਬੰਦੋ ਤੁਸੀਂ ਆਮ ਦੇਖਿਆ ਹੋਏਗਾ ਜਦੋਂ ਬਾਹਰਲੇ ਪਿੰਡਾਂ ਵਿੱਚ ਜਾਂਦਾ ਉਹਨਾਂ ਉੱਤੇ ਲੱਗੇ ਹੁੰਦੇ ਆ ਲਟਾਂ ਲੱਗੀਆਂ ਹੁੰਦੀਆਂ ਜਦੋਂ ਪਿੰਡ ਦੇ ਹਿੰਦੂ ਕਰੀਏ ਇੱਕ ਸੁਣੀ ਪਾਰਕਿੰਗ ਨਜ਼ਰ ਆਉਂਦੀ ਆ ਸੋ ਡਿਸਪੈਂਸਰੀ ਹੁੰਦੀ ਆ ਲਾਇਬ੍ਰੇਰੀ ਹੁੰਦੀ ਆ ਬੱਚਿਆਂ ਵਾਸਤੇ ਤੇ ਕੋਪਨ ਜਿਮ ਹੁੰਦੀ ਆ ਨੌਜਵਾਨਾਂ ਵਾਸਤੇ ਸੋ ਵਧੀਆ ਦੇਖ ਨਜ਼ਰ ਹੁੰਦੀ ਆ ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇਦਾਂ ਦੀ ਸਹੂਲਤ ਹੈਗੀ ਸਾਡੇ ਸਾਰਾ ਡਿਸਪਿੰਡ ਵਿੱਚ ਜਿੰਮ ਬਣੀ ਸੀ 15 ਸਾਲ ਹੋ ਗਿਆ ਜਿੰਮ ਬਣੀ ਉਹਦਾ ਸਾਰਾ ਸਮਾਨ ਵੇਚਿਆ ਗਿਆ ਉਹਦੇ ਵਿੱਚੋਂ ਉਹ ਇਸ ਟਾਈਮ ਉਹ ਕਾਰਖਾਨਾ ਹੀ ਹੈ ਜੋ ਜਮਦੇ ਵਿੱਚ ਹੈ ਤੋਂ ਮੈਂ ਸਰਕਾਰ ਕਰੀ ਇਹ ਬੇਨਤੀ ਕਰਾਂਗਾ ਉਹਨੂੰ ਸਮਾਨ ਜੋ ਨਵਾਂ ਮਿਲਣਾ ਚਾਹੀਦਾ ਹਾਂਜੀ ਹਾਂਜੀ ਪਰ ਜੋ ਪਾਰਕ ਹੈ ਅੱਡੇ ਹੈ ਬਹੁਤ ਗੰਦੀ ਧਿਆਰ ਮੋਕੇ ਭੰਗਾ ਬਹੁਤ ਜ਼ਿਆਦਾ ਉਹਦੇ ਵਿੱਚ ਸਰਕਾਰਕਾਰੀ ਮੈਂ ਬੇਨਤੀ ਕਰਦਾ ਹਾਂ ਵੀ ਮੇਰੀ ਜਿਹੜੀ ਪਾਰਕ ਤੇ ਸੱਪੜ ਹੈ ਨਾ ਇਹ ਕੰਪਲੀਟ ਕੀਤਾ ਜਾਵੇ। ਸਰ ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇ ਦੇਓ ਕਿ ਤੁਹਾਨੂੰ ਲੱਗਦਾ ਤੁਹਾਡੇ ਸਕੂਲ ਜਿਹੜਾ ਵਾ ਉਹਦੇ ਵਿੱਚ ਕੋਈ ਸਟਾਫ ਦੀ ਕਮੀ ਲੱਗਦੀ ਆ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈ। ਸਰ ਮੈਂ ਸਕੂਲ ਦੇ ਵਿੱਚ ਇੱਕ ਹਫਤਾ ਬਾਅਦ ਸਕੂਲ ਦੇ ਵਿੱਚ ਚੱਕਰ ਲਗਾਉਂਦਾ ਰਹਿੰਦਾ ਬਹੁਤ ਵਧੀਆ ਸਕੂਲ ਦਾ ਕੰਮ ਚੱਲ ਰਿਹਾ ਹੈ ਪੜਾਈ ਵੀ ਬਹੁਤ ਵਧੀਆ ਚੱਲ ਰਹੀ ਹੈ। ਇਖਤਾਰ ਠੀਕ ਹੈ ਹਾਂਜੀ ਸਰ ਮਨਰੇਗਾ ਦੀ ਗੱਲ ਕਰੀ ਜਿਹੜੇ ਜੋਗ ਲੋਗ ਹੁੰਦੇ ਉਹਨਾਂ ਨੂੰ ਉਹ ਜਗ੍ਹਾ ਨਹੀਂ ਦਿੱਤਾ ਇਹਨਾਂ ਨੂੰ ਜਾਇ ਨਾ ਪਾਈ ਜਾਂਦੇ ਨੇ ਤੁਸੀਂ ਹੁਣ ਸੁਣਿਆ ਹੋਵੇਗਾ ਤਾਂ ਕੀ ਤੁਹਾਡੀ ਗਵਾਈ ਦੇ ਵਿੱਚ ਕਿਵੇਂ ਪ੍ਰਾਦਾ ਕੀਤਾ ਜਾਏਗਾ ਜੋ ਸਰ ਮੇਰੀ ਜਿਹੜੀ ਮਨਰੇਗਾ ਵਾਲੀ ਜਿਹੜੀ ਮੇਰੀ ਗਵਾਈ ਦੇ ਵਿੱਚ ਹੈ ਮੈਂ ਥੋੜਾ ਜਿਹਾ ਕੰਮ ਕਰਾਇਆ ਉਹਨਾਂ ਦੇ ਸੋ ਵੀ ਪਏ ਪਏ ਆ ਬਹੁਤ ਵਧੀਆ ਕੰਮ ਚੱਲਦਾ ਮੇਰੀ ਜਿਹੜੀ ਲੀਬਰ ਹੈ ਬਹੁਤ ਚੰਗੇ ਆ ਜੋ ਜੋ ਜੋਬ ਕਰਨ ਦੇ ਲਾਇਕ ਹੈ ਮੈਂ ਉਹਨਾਂ ਦਾ ਨਾਮ ਪਾਇਆ ਦੂਜੇ ਗਲਤ ਬੰਦੇ ਦਾ ਕੋਈ ਮੈਂ ਨਾਮ ਨਹੀਂ ਪਾਇਆ ਸਰ ਕੱਚੇ ਕੋਠਿਆਂ ਨੂੰ ਗ੍ਰਾਂਟਾਂ ਪੈਣਾ ਚਾਹੀਆਂ ਨਵੇਂ ਹோம் ਭਰੇ ਗਏ ਆ ਆਪਜੀ ਦੇ ਪਿੰਡ ਦੇ ਵਿੱਚ ਕਿੰਨੇ ਕੱਚੇ ਕੋਠਿਆਂ ਨੂੰ ਗ੍ਰਾਂਟਾਂ ਚਾਹੀਆਂ ਕਿੰਨੇ ਨਵੇਂ ਹோம் ਭਰੇ ਗਏ ਮੇਰੇ ਮੇਰੇ ਪਿੰਡ ਦੇ ਵਿੱਚ ਜੋ ਪਹਿਲੇ ਅੰਨੇ ਬੰਦਾ ਦولت ਆਰਾਮ ਦੀ ਗ੍ਰਾਂਟ ਆਈ ਸੀ ਉਸ ਦਾ ਮੈਂ ਮਕਾਨ ਬਣਾ ਚੁੱਕਾ ਆ ਵਧੀਆ ਕਰਕੇ ਬਣਾਇਆ ਹੈ ਤੇ ਜਿਹੜੇ ਦੂਜੇ ਮੈਂ ਲਿਖੇ ਆ ਉਹ ਵੀ ਮੈਂ ਗਵਰਨਮੈਂਟ ਸਾਰਾ ਬਣਾ ਚਾਹੁੰਦਾ ਆ ਵੀ ਇਹ ਵੀ ਮੈਨੂੰ ਗ੍ਰਾਂਟਾਂ ਦੇਣ ਤੇ ਮੈਂ ਮਕਾਨ ਵਧੀਆ ਕਰਕੇ ਬਣਾਵਾਂ ਕਿੰਨੇ ਤੋਂ ਜਿਹੜੇ ਹੁਣ ਨਵੇਂ ਅਪਲਾਈ ਕੀਤੇ ਆ ਤੁਸੀਂ ਬਣਦੇ ਹੋ ਕੋਈ 10 ਘਰ ਕੱਚੇ ਹਾਂ ਜੀ ਮੈਂ ਉਹੀ ਮਕਾਨ ਪਾਏ ਆ ਜਿਨ੍ਹਾਂ ਨੂੰ ਜ਼ਰੂਰਤ ਹੈ ਸਰ ਕਈ ਵਾਰੀ ਪਿੰਨਾਂ 'ਚ ਝਗੜੇ ਇੰਨੇ ਕੋ ਬਾਅਦ ਜਾਂਦੇ ਆ ਲੋਕਾਂ ਨੂੰ ਥਾਣੇ ਤੇ ਗਏ ਜਾਂਦੇ ਧੱਕੇ ਖਾਣੇ ਪਿੰਦੇ ਆਣਾ ਸਮਾਂ ਹੀ ਬਰਬਾਦ ਹੁੰਦਾ ਤੇ ਪੈਸਾ ਹੀ ਬਰਬਾਦ ਹੁੰਦਾ ਸੋ ਇੱਕ ਤਾਂ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਆ ਕਿਵੇਂ ਦੇ ਮੈਂ ਸਰ ਜਦੋਂ ਨਾਲ ਸਰਪੰਚ ਬਣਿਆ ਮੈਂ 8-10 ਪੀਸ ਆਪਣੇ ਘਰ ਬੈਠ ਕੇ ਹੀ ਮੁਕਾਏ ਆ ਮੈਂ ਥਾਣੇ ਨਹੀਂ ਜਾਣ ਦਿੱਤੇ ਕਿਉਂਕਿ ਮੇਰਾ ਰਾਦਾ ਇਹ ਹੀ ਹੈ ਉਸ ਕੋ ਨਾ ਜਾਣ ਸਰਪੰਚੀ ਹੀ ਫੈਸਲਾ ਇਹਨਾਂ ਦਾ ਸਹੀ ਕਰਕੇ ਮੁਕਾਵੇ ਕਰ ਦੇ ਵਿੱਚ ਜੀ ਸਰ ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲਦਾ ਹੁੰਦਾ ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੋਣਗੇ ਸੋ ਉਹਨਾਂ ਵਾਸਤੇ ਤੁਹਾਡੇ ਨਵੀਂ ਬਣੀ ਪੰਚਾਇਤ ਉਹ ਕੀ ਪੜ੍ਹਾਉਂਗੇ ਜਿਹੜੇ ਤੁਹਾਡੇ ਪਿੰਡ ਦੇ ਨੌਜਵਾਨ ਹੈ ਬਹੁਤ ਹੀ ਮਿਹਨਤੀ ਤੇ ਬਹੁਤ ਹੀ ਅੱਛੇ ਹੈ ਇਹਨਾਂ ਨੂੰ ਮੈਰ ਰਦਾ ਹੈ ਇਹਨਾਂ ਦੀ ਫ੍ਰੀ ਗਰਾਊਂਡ ਵੀ ਬਣਾ ਕੇ ਧਾਵਾਂ ਇਹਨਾਂ ਨੂੰ ਜਿਮ ਵੀ ਜਿਮ 'ਤੇ ਸਮਾਨ ਲਿਆ ਕੇ ਧਾਵਾਂ ਇਹਨਾਂ ਜੋ ਕਿ ਨਸ਼ੇੜੀ ਵੱਲ ਨਾ ਜਾਣ ਕਿਉਂਕਿ ਮੈਂ ਨੌਜਵਾਨਾਂ ਨੂੰ ਸਮਾਨ ਲਿਆ ਕੇ ਧਾਵਾਂਗਾ ਇਹਨਾਂ ਦਾ ਭਵਿੱਖ ਬਣਾਵਾਂਗਾ ਇਹ ਸਾਡੇ ਸਰਕਾਰ ਦਾ ਵੀ ਨਾਮ ਉੱਚਾ ਹੋਏਗਾ ਸਾਡੇ ਪਿੰਡ ਦਾ ਨਾਮ ਵੀ ਉੱਚਾ ਹੋਏਗਾ ਕਿਉਂਕਿ ਇਹ ਖੇਡਾਂ ਦੇ ਵੱਲ ਧਿਆਨ ਦੇਣਗੇ ਨਸ਼ੇ ਤੋਂ ਬਚ ਸਕਣ ਸਰ ਜੋ ਨਸਿਆਂ ਵਿਰੋਧ ਪੰਜਾਬ ਸਰਕਾਰ ਨੇ ਮਹਿੰਮ ਜਿਹੜੀ ਆ ਸੋ ਆਜੀ ਦੇ ਪਿੰਨੂ ਲੈ ਕੇ ਕਿਵੇਂ ਦੇ ਦੇ ਇਹ ਸਾਰਾ ਜੋਧਾ ਨਸਾਂ ਵਰੋ ਤੋਂ ਪੰਜਾਬ ਹਕਾਣੇ ਮਹਮ ਸੀ ਦੀ ਸੋ ਆਪ ਜੀ ਦੇ ਪਿੰਨੂ ਲੈ ਕੇ ਕਿਵੇਂ ਦੇਰ ਤੋਂ ਮੇ ਜਿਹੜੇ ਸਾਡੇ ਬੱਚੇ ਆ ਪਿੰਡ ਦੇ ਨੌਜਵਾਨ ਆ ਇਹ ਬਿਲਕੁਲ ਠੀਕ ਠਾਕ ਆ ਕੋਈ ਗੱਲ ਨਹੀਂ ਉਹ ਜੀ ਪਿੰਡ ਦਾ ਸਭ ਪਿੰਡ ਨਾਤੇ ਹੋਣ ਤੇ ਮੈਂ ਗੋ ਸਲਾਹ ਦੰਨਾ ਗਵਰਨਮੈਂਟ ਨੂੰ ਵੀ ਸਾਡਾ ਪਿੰਡ ਬਿਲਕੁਲ ਠੀਕ ਠਾਕ ਆ ਕੋਈ ਨਸ਼ਾ ਨਹੀਂ ਕਰਦਾ ਕੋਈ ਸ਼ਨ ਨਹੀਂ ਕਰ ਬਿਲਕੁਲ ਹਾਂ ਜੀ ਸਰ ਸੈਂਟਰ ਕੋਲੋਂ ਵੀ ਅਬ ਯਾਦ ਸਭ ਸਹੂਲਤਾਂ ਨੇੜੇ ਬੁਲਕਾਵਾਤੇ ਪਿੰਡਾਂ ਜਿੰਦਗੀ ਸੋ ਕਿਤਨਾ ਗਿਆ ਤਰ ਬੰਦੀ ਹੁੰਦੀ ਜਦਕਿ ਤਿਕਾ ਪੁੱਜਦਾ ਨਹੀਂ ਹੁੰਦੀ ਆਦੀ ਦੇ ਗਵਾਏ ਦੇ ਵਿੱਚ ਕਿਵੇਂ ਦੇਖਿਆ ਜਾਵੇ ਮੈਂ ਸਪਿੰਡ ਦਾ ਸਰਪੰਚ ਸਮਝਾ ਸਰਪੰਚ ਹ ਸਾਰਿਆਂ ਨੂੰ ਸੂਤਾ ਦੇਈਦਾ ਕਿਸੇ ਨੂੰ ਇਹ ਨਹੀਂ ਜਵਾਬ ਵੀ ਦੇਈਦਾ ਤੇ ਤੈਨੂੰ ਵੀ ਦੇਣੀ ਉਹਨੂੰ ਵੀ ਦੇਣੀ ਮੈਂ ਸਾਰੇ ਇੱਕ ਨੂੰ ਇੱਕ ਬਰਾਬਰ ਸਾਂਝੇ ਦਾ ਸਭ ਕਿਹਾ ਤੁਸੀਂ ਉਹਨਾਂ ਪੈਲ ਦੇ ਅਧਾਰ ਤੇ ਪਿੰਡ ਵਿੱਚ ਕੰਮ ਕਰਾਉਣ ਜਾ ਰਹੇ ਹੋ ਲੋੜੀ ਦਾ ਜਿਹੜਾ ਪੈਨੋ ਸਭ ਸੂਤਾ ਪ੍ਰਦਾਨ ਕਰੇ ਮੈਂ ਇੱਕ ਕੂੜਾਦਾਨ ਦੀ ਟ੍ਰਿਪ ਬਣਾਇਆ ਹੈ ਬਾਹਰ ਕੂੜੇ ਵਾਸਤੇ ਬਾਕੀ ਗਲੀਆਂ ਨਾਲੀਆਂ ਮੈਂ ਬਣਾਉਣ ਰਿਹਾ ਚਲੋ ਇਹ ਯਾਰ ਜਿੰਨੇ ਦਿਨੇ ਕੋ ਮੇਰੇ ਕੋ ਪਾਇਆ ਹੈ ਹੀ ਮੈਂ ਲਾ ਚੁੱਕਾ ਆ ਅੱਗੇ ਮੇਰੇ ਕੋ ਕੋਈ ਪਾਇਆ ਨਹੀਂ ਲਾਉਣ ਵਾਸਤੇ ਹਾਂਜੀ ਜਿਵੇਂ ਜਿਵੇਂ ਦੱਸਦਾ ਹੁਣਦਾ ਕਿ ਉਹ ਤਰੀਕੇ ਤੁਸੀਂ ਕੰਮ ਕਰੋ ਹਾਂਜੀ ਹਾਂਜੀ ਸੋ ਸਾਰੇ ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ ਸੇਵਾ ਗੰ ਦਾ ਮੌਕਾ ਇਤਨਾ ਮਾਣ ਬਹੁਤ ਹੈ ਤੁਹਾਡੇ ਸੇਤ ਸਰਪੰਚਿਆ ਕਾਸੇ ਜਿਆ ਸੋ ਮੈਸਰ ਕੀ ਤੈਨਾਂ ਜਾਓਗੇ ਪਿੰਡ ਵਾਲੇ ਮੈਂ ਸਰਪੰਚ ਨਹੀਂ ਆ ਮੇਰੇ ਪਿੰਡ ਦੇ ਲੋਕ ਸਰਪੰਚ ਆ ਕਿਉਂਕਿ ਮੈਨੂੰ ਉਹਨਾਂ ਨੇ ਚੁਣਿਆ ਆ ਇਹੀ ਸਰਪੰਚ ਆ ਇਹਨਾਂ ਦੇ ਮਤਾ ਪਾ ਕੇ ਮੈਂ ਪਿੰਡ ਦਾ ਕੰਮ ਕਰਵਾਉਂਦਾ ਹਾਂ ਇਹਨਾਂ ਦੇ ਚਾਹ ਪੰਜ ਮਹੀਨੇ ਤੋਂ ਪਹਿਲੇ ਇਕੱਠੇ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਮੈਂ ਪੁੱਛਦਾ ਕਿਹੜਾ ਕੰਮ ਤੁਹਾਡਾ ਬਕਾਇਆ ਰਹਿ ਗਿਆ ਉਹ ਮੈਂ ਉਹੀ ਕਰਾਂਗਾ ਪਹਿਲੇ ਕਿਉਂਕਿ ਇਹ ਸਹੀ ਸਰਪੰਚ ਆ ਨਹੀਂ ਸਰਪੰਚ ਨਹੀਂ ਜਿਨ੍ਹਾਂ ਨੇ ਚੁਣਿਆ ਉਹ ਉਹੀ ਸਰਪੰਚ ਹੁੰਦੇ ਆ